ਹਾਂਜੀ ਬਾਈ ਜੀ, ਮੈਂ Rimpa Kanakwal. ਆਹ ਇੱਕ ਭਲੂਣ ਬਹਿੜ ਹੈ ਰਾਠੀ, ਤੇ ਇਹਦੀ ਵੀਡੀਓ ਤੁਹਾਨੂੰ ਦਿਖਾ ਰਿਹਾ ਅੱਜ Rimpa Kanakwal ਫੇਸਬੁੱਕ ਚੈਨਲ ਤੇ। ਬਹਿੜ ਹੈ ਜਿਹੜੀ ਸੂਈ ਹੋਈ ਹੈ ਤਾਜੀ, ਇੱਕ ਦੋ ਦਿਨਾਂ ਦੀ, ਇੱਕ ਦੋ ਦਿਨਾਂ ਦੀ ਸੂਈ ਹੋਈ ਹੈ। ਤੇ ਬਹਿੜ ਥੱਲੇ ਦੁੱਧ ਹੈਗਾ ਗਿਆਰਾਂ ਬਾਰਾਂ ਕਿੱਲੋ। ਹੁਣ ਇਹ ਚੋਈ ਹੋਈ ਹੈ ਵਹਿੜ, ਹੁਣ ਇਹ ਲਿਆਂਦੀ ਹੈ ਸਵੇਰੇ। ਇਹ ਹੈਗੀ ਹੈ ਵੀਡੀਓ ਦਸ ਗਿਆਰਾਂ ਵਜੇ ਦੀ, ਦਸ ਕੁ ਵਜੇ ਦੀ ਵੀਡੀਓ ਹੈ ਇਹ ਜਦੋਂ ਬਣਾ ਰਿਹਾ ਹਾਂ। ਵਹਿੜ ਲੈ ਕੇ ਆਏ ਸੀ ਵੀਰ ਜੀ ਹੁਣੇ, ਤੇ ਵਹਿੜ ਭਲੂਣ ਵੱਛੀ ਹੈ, ਮਗਰ ਬੱਚਾ ਹੈ। ਦਸ ਗਿਆਰਾਂ ਕਿੱਲੋ ਦੁੱਧ ਹੈ ਵਹਿੜ ਥੱਲੇ, ਜਿਹੜਾ ਕਿ ਮੈਸਾਂ ਵਰਗਾ ਦੁੱਧ ਹੁੰਦਾ ਜਿਹੜੀ ਗਾਂ ਦਾ ਉਹ ਹੈ। ਛੇ ਜ਼ੀਰੋ ਫੈਂਟ ਆਉਂਦੀ ਹੈ ਇਹਦੀ, ਤੇ ਭਲੂਣ ਵੱਛੀ ਹੈ ਬਹੁਤ ਚੰਗੀ, ਤੇ ਰੰਗ ਬਾਜ ਹੈ, ਮਗਰਾ ਬੱਚਾ ਹੈ, ਸਿਰਫ ਦੋ ਤਿੰਨ ਦਿਨਾਂ ਦਾ, ਦੋ ਤਿੰਨ ਦਿਨਾਂ ਦਾ ਬੱਚਾ ਪਿੱਛੇ। ਬੈੜੀ ਦੀ ਆਹ ਦੇਖੋ ਤੁਸੀਂ, ਥਣ ਥੁਣ ਦੇਖੋ ਕਿੱਦਾਂ ਦਾ ਲੱਗਿਆ, ਬਹੁਤ ਮੁੱਠੀ ਵਾਲਾ ਥਣ ਲੱਗਿਆ, ਮੁੱਠੀ ਵਾਲਾ ਥਣ। ਤੇ ਆਰਡਰ ਦੀ ਕੁਆਲਿਟੀ ਬਹੁਤ ਚੰਗੀ ਹੈ ਗਾਂ ਦੀ ਵੀ। ਆਹ ਦੇਖੋ, ਡੰਗ ਤੇ ਐਂ ਲੱਗਦੀ ਹੈ ਜਿਵੇਂ ਅੱਖਰ ਲਾਇਆ ਹੁੰਦਾ ਡੰਗ ਤੇ, ਕਿਉਂ ਦਸ ਗਿਆਰਾਂ ਦੁੱਧ ਲੀਟਰ ਦਿੰਦੀ ਹੈ। ਹੁਣ ਸੇਵਾ ਸੂਵਾ ਹੋਊਗੀ, ਦੁੱਧ ਹੋਰ ਵੱਧ ਸਕਦੀ ਹੈ। ਤੇ ਵੀਰ ਜੀ ਮੱਝਾਂ ਵਰਗਾ ਦੁੱਧ ਹੈ ਇਹ ਗਾਈਂ ਦਾ, ਤੁਹਾਡੇ ਸਾਹਮਣੇ ਦਿਖਾ ਰਿਹਾ ਜਿਹੜੀ ਗਾਂ। ਆਹ ਦੇਖੋ ਪਿੱਛੇ ਬੱਚਾ ਹੈ ਚਾਰ ਪੰਜ ਦਿਨਾਂ ਦਾ, ਚਾਰ ਪੰਜ ਦਿਨਾਂ ਦਾ ਤਾਂ ਹੋ ਹੀ ਸਕਦਾ, ਹੋਊਗਾ ਚਾਰ ਪੰਜ ਦਿਨਾਂ ਦਾ। ਤੇ ਗਾਂ ਗਿਆਰਾਂ ਬਾਰਾਂ ਦੁੱਧ ਲੀਟਰ ਦਿੰਦੀ ਹੈ, ਤੇ ਮੱਝਾਂ ਵਰਗਾ ਦੁੱਧ ਹੈ, ਛੇ ਜ਼ੀਰੋ ਫੈਂਟ ਆਉਂਦੀ ਹੈ ਮੱਝ ਗਾਂ ਦੀ। ਤੇ ਸੀਲ ਸਾਊ ਬਹੁਤ ਹੈ, ਕਿਸੇ ਗਰੀਬ ਘਰੋਂ ਆਈ ਹੈ। ਬਾਈ ਜੀ ਦੁੱਧ ਦੇ ਦੇਣਾ ਗਾਂ ਨੇ ਬਾਰਾਂ ਲੀਟਰ, ਬਾਰਾਂ ਤੋਂ ਟਪਾਊਗੀ ਸੇਵਾ ਨਾਲ। ਬਹੁਤ ਚੰਗੀ ਗਾਂ ਹੈ। ਤੁਹਾਡੀ ਮਿਹਰਬਾਨੀ ਬਹੁਤ ਸਾਡੀਆਂ ਵੀਡੀਓ ਦੇਖਣ ਲਈ।
ਤੇ ਆਹ ਗਾਂ ਜਿਹਨੇ ਲੈਣੀ ਹੋਵੇ, ਉੱਤੇ ਦਿੱਤੇ ਨੰਬਰਾਂ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੇ ਪਿੱਛੇ ਬੱਚਾ ਹੈ। ਪਿੰਡ ਕਣਕਵਾਲ ਭੰਗੂਆਂ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ ਦੇ ਵਿੱਚ ਇਹ ਗਾਂ ਹੈ। ਇਹ ਵੀ ਜਿਹੜੀ ਤੁਹਾਨੂੰ ਦਿਖਾ ਰਿਹਾ। ਬਹੁਤ ਬਹੁਤ ਮਿਹਰਬਾਨੀ ਬਾਈ ਜੀ, ਸ਼ੁਕਰੀਆ।